ਕਰਦਾ ਏ? ਕਹਿਣ ਲੱਗੀ, ਬੇਟਾ ਜੋ ਮੰਗੈ, ਬਾਣੀ ਪੜੋ, ਜੋ ਮੰਗੈ ਸੋਈ, ਨਾਨਕ ਦਾਸ ਮੁਖ ਤੇ ਜੋ ਬੋਲੇ। ਆਪਣੇ ਸਿਰ 'ਚ ਜਦੋਂ ਵੱਜਦੀ ਨਾ ਭੈਣੋ ਵੀਰੋ, ਆਪਾਂ ਉਦੋਂ ਰੱਬ ਦਾ ਚੇਤਾ ਕਰਦੇ। ਹੁਣ ਮੰਨ ਲਓ ਕਈਆਂ ਨੂੰ ਪ੍ਰੋਬਲਮ ਆਉਂਦੀ, ਸਾਹ ਰੁਕਣ ਲੱਗ ਪੈਂਦਾ। ਹੁਣੇ ਆਪਣਾ ਸਾਹ ਰੁਕੇ ਤੇ ਆਪਾਂ ਕਹਿਣਾ, ਪੁੱਤ ਭੱਜੋ ਗੱਡੀ ਲਿਆਓ, ਮੈਨੂੰ ਕੁਛ ਹੁੰਦਾ ਜਾਂਦਾ ਏ। ਉੱਥੋਂ ਡਾਕਟਰ ਕੋ ਜਾਵਾਂਗੇ, ਉਹ ਕਹੂਗਾ ਕਪੂਰਥਲੇ, ਕਪੂਰਥਲੇ ਵਾਲੇ ਕਹਿਣਗੇ ਜਲਦੀ ਚੰਡੀਗੜ੍ਹ ਜਾਂ ਜਲੰਧਰ ਲੈ ਜਾਓ। ਤੇ ਬੰਦਾ ਆਪਣੇ ਸਾਹ ਇੱਕ ਦਮ ਘੁੱਟਿਆ ਤੇ ਚੰਡੀਗੜ੍ਹ ਪਹੁੰਚ ਗਿਆ, ਪਰ ਜਦੋਂ ਦਮ ਸਹੀ ਆਉਂਦਾ ਸੀ, ਬੂਹੇ ਅੱਗੇ ਗੁਰਦੁਆਰਾ ਮੱਥਾ ਟੇਕਣ ਨਹੀਂ ਆਇਆ। ਆਖੋ ਸਤਨਾਮ। ਇਦਾਂ ਹੀ ਕਰੀਦਾ ਨਾ ਆਪਾਂ, ਕਹੀਦਾ ਜੇ ਕੋਈ ਕਵੇ ਵੀ ਨਾ ਚੱਲੀਏ ਵੀ ਰੱਬ ਦੀ ਸਿਫਤ ਹੋਣੀ ਇੱਕ ਤੇ ਸਾਰਾ ਘੰਟਾ ਸੱਠ ਮਿੰਟ ਕਿੰਨੇ ਕੁ ਹੈ, ਪਰ ਨਹੀਂ ਦਿਲ ਕਰਦਾ। ਜਦੋਂ ਫਿਰ ਉਹ ਰਗ ਘੁੱਟਦਾ ਨਾ, ਨੱਪਦਾ, ਤੇ ਫਿਰ ਬੰਦਾ ਚੰਡੀਗੜ੍ਹ।